ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ ਉਹ ਹੈ ਘਰ 'ਚ ਪੁੱਤ ਨਾ ਜੰਮਣ ਤੇ ਨੂੰਹ ਦੇ ਪਰਛਾਵੇਂ ਤੋਂ ਵੀ ਨਫ਼ਰਤ ਕਰਦੇ ਨੇ ਕੁਝ ਲੋਕ। ਤਾਂ ਇਹ ਜਿਹੜਾ ਟੌਪਿਕ ਹੈ ਇਹ ਸੱਚੀ 'ਚ ਸੋਚਣੇ ਵਾਲਾ ਹੈ ਨਾ। ਅੱਜ ਕੱਲ੍ਹ ਤਾਂ ਚਲੋ ਕੋਈ ਵੀ ਫਰਕ ਨਹੀਂ ਕਰਦਾ ਜ਼ਿਆਦਾ, ਧੀਆਂ 'ਚ ਵੀ ਨਹੀਂ ਕਰਦਾ ਹੈ ਨਾ, ਮੁੰਡੇ ਸਾਰੇ ਇੱਕ ਬਰਾਬਰ ਮੰਨੇ ਜਾਂਦੇ। ਪਰ ਪਹਿਲਾਂ ਦਾ ਇੰਝ ਹੁੰਦਾ ਸੀ ਕਿ ਕੁੜੀਆਂ ਮੁੰਡਿਆਂ 'ਚ ਫਰਕ ਕਰਦੇ ਸੀ, ਜਿਵੇਂ ਕਹਿੰਦੇ ਸੀ ਕਿ ਮੁੰਡਿਆਂ ਦੀ ਲੋਹੜੀ ਬਣਦੀ ਹੈ ਸਿਰਫ, ਹੈ ਨਾ, ਹੈ ਨਾ, ਤਿਉਹਾਰ ਉਹਨਾਂ ਦਾ ਬਣਾਉਂਦੇ, ਜਨਮ ਦਿਨ ਉਹਨਾਂ ਦਾ।
ਹੂੰ ਹੂੰ
ਫਿਰ ਇਹਨਾਂ ਦਾ ਇਹ ਹੈ ਕਿ ਜਿਹੜੇ ਨੂੰਹਾਂ ਦੇ ਪਰਛਾਵੇਂ ਤੋਂ ਵੀ ਨਫ਼ਰਤ ਕਰਦੇ ਆ।
ਹੂੰ ਹੂੰ
ਤਾਂ ਇਸ 'ਚ ਇੱਕ ਇਤਿਹਾਸ ਹੈ ਜਿਹੜਾ ਦੱਸਣਗੇ ਬਹੁਤ ਹੀ ਵਧੀਆ ਤਰੀਕੇ ਨਾਲ। ਤਾਂ ਆਓ ਬਿਨਾਂ ਕਿਸੇ ਦੇਰ ਤੋਂ ਆਪਾਂ ਇਹ ਵੀਡੀਓ ਕਰਦੇ ਹਾਂ ਸਟਾਰਟ।
ਜਿਹੜਾ ਤੁਹਾਡੇ ਵੀ ਪੱਲੇ ਪਵੇ ਤੇ ਮੈਨੂੰ ਵੀ ਗੱਲ ਕਹਿਣ 'ਚ ਆਨੰਦ ਆਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਸ਼ਾਇਦ ਆ ਦੁਨੀਆ ਦਾ ਕੋਈ ਐਸਾ ਕੋਨਾ ਬਚਿਆ ਹੋਊ ਜਿੱਥੇ ਨਾ ਮਨਾਇਆ ਗਿਆ ਹੋਊਗਾ।
ਹੂੰ
ਜੰਗ ਯੁੱਧ ਤੇ ਗੱਲ ਹੋ ਗਈ ਆ, ਜਨਮ ਤੇ ਗੱਲ ਹੋ ਗਈ ਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਉੱਤੇ ਗੱਲ ਹੋ ਗਈ ਆ, ਪਰ ਆ ਇੱਕ ਬੜਾ ਜ਼ਰੂਰੀ ਨੁਕਤਾ ਸੀ। ਸੰਨ ਸੋਲਾਂ ਸੌ ਤੇਤੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਤੇ ਮਾਤਾ ਗੁਜਰੀ ਦਾ ਆਨੰਦ ਕਾਰਜ ਹੁੰਦਾ ਹੈ ਤੇ ਦਸਵੇਂ ਪਾਤਸ਼ਾਹ ਦਾ ਜਨਮ ਹੁੰਦਾ ਹੈ ਸੰਨ ਸੋਲਾਂ ਸੌ ਛਿਆਹਠ ਵਿੱਚ। ਤੁਹਾਡੇ ਵਿੱਚੋਂ ਜਿਹਦਾ ਮੈਥ ਮਾਸਾ ਚੰਗਾ ਵਾ ਉਹ ਜੋੜ ਲਿਓ ਕਿੰਨੇ ਸਾਲ ਬਣਦੇ ਆ। ਸੋਲਾਂ ਸੌ ਤੇਤੀ ਚ ਵਿਆਹ, ਸੋਲਾਂ ਸੌ ਛਿਆਹਠ ਵਿੱਚ ਮਹਾਰਾਜ ਦਾ ਜਨਮ, ਗਿਣਤੀ ਕਰੀਏ ਤੇ ਪੂਰੇ ਤੇਤੀ ਸਾਲ ਬਣਦੇ ਆ।
ਹੂੰ
ਹੁਣ ਇਹ ਮੂੰਹ ਨਾਲ ਕਹਿਣਾ ਵਾ ਵੀ ਕਿਸੇ ਦਾ ਵਿਆਹ ਹੋ ਜੇ ਤੇ ਤੇਤੀ ਸਾਲ ਧੀ ਪੋਤੀ ਨਾ ਹੋਵੇ। ਆ ਬੀਬੀਆਂ ਬੈਠੀਆਂ, ਜਿਹਦੇ ਘਰ ਦੋ ਚਾਰ ਸਾਲ ਧੀ ਪੁੱਤ ਨਾ ਹੋਵੇ, ਆਪਾਂ ਨੂੰ ਪਤਾ ਕਿਸ ਕੰਡੀਸ਼ਨ 'ਚ ਉਹ ਪਰਿਵਾਰ 'ਚ ਰਹਿੰਦੀ ਬੀਬੀ। ਉਹੋ ਹੀ ਨਹੁੰ ਹੁੰਦੀ ਹੈ ਜਿਹਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ ਹੁੰਦਾ ਸਾਰੇ ਟੱਬਰ ਨੇ। ਤੁਸੀਂ ਵੀ ਨਹੁੰਆਂ ਵਿਆਹ ਕੇ ਲਿਆਂਦੀਆਂ, ਧੀਆਂ ਤੁਸੀਂ ਵੀ ਵਿਆਹ ਕੇ ਤੋਰੀਆਂ ਵਾ। ਉਹੋ ਹੀ ਹੁੰਦੀ ਹੈ ਜਿਹਦੇ ਸਿਰ ਤੋਂ ਸਾਰੇ ਟੱਬਰ ਨੇ ਪਾਣੀ ਵਾਰ ਕੇ ਪੀਤਾ ਹੁੰਦਾ, ਮੰਜੇ ਤੇ ਬਿਠਾ ਕੇ ਬੁਰਕੀਆਂ ਖਵਾਈਆਂ ਹੁੰਦੀਆਂ। ਤੇ ਜੇ ਦੋ ਚਾਰ ਸਾਲ ਪੰਜ ਸਾਲ ਧੀ ਪੁੱਤ ਨਾ ਜੰਮਿਆ, ਕੀ ਉਹਨੂੰ ਓਨੀ ਰਿਸਪੈਕਟ ਉਸ ਘਰ 'ਚ ਮਿਲੂਗੀ?
ਹੂੰ
ਮੰਨ ਲਓ ਕਿਸੇ ਦੀਆਂ ਦੋ ਨੌਵਾਂ ਵਾ, ਉਦਾਹਰਨ ਆ, ਪਹਿਲੀ ਨਹੁੰ ਵੱਡੀ ਆਈ, ਦਸ ਸਾਲ ਲੰਘੇ ਬੱਚਾ ਹੀ ਨਹੀਂ ਹੋਇਆ, ਪੰਦਰਾਂ ਸਾਲ ਹੋ ਗਏ ਬੱਚਾ ਹੀ ਨਹੀਂ ਹੋਇਆ। ਦੂਜੀ ਆਈ, ਸਾਲ ਬਾਅਦ ਧੀ ਪੁੱਤ ਜੰਮ ਪਿਆ। ਹੁਣ ਉਦਾਂ ਨਹੀਂ, ਇਹਨੂੰ ਪ੍ਰੈਕਟੀਕਲ ਟਿਕਾ ਕੇ ਵੇਖੋ ਵੀ ਉਹ ਜਿਹੜੀ ਵੀਹ ਸਾਲ ਪਹਿਲਾਂ ਆਈ ਆ, ਉਹਨੂੰ ਇੱਕ ਸਾਲ ਵਾਲੀ ਦੇ ਬਰਾਬਰ ਘਰ 'ਚ ਰਿਸਪੈਕਟ ਮਿਲੂਗੀ, ਸਤਿਕਾਰ ਮਿਲੂਗਾ, ਉਹਨੂੰ ਨਾਲ ਗੱਡੀ 'ਚ ਓਨਾ ਹੀ ਬਿਠਾ ਕੇ ਮਾਣ ਦਿੱਤਾ ਜਾਊਗਾ। ਬਹੁਤੇ ਘਰਾਂ 'ਚ ਤੇ ਰੋਕ ਦਿੰਦੇ, ਨਾ ਨਾ ਤੂੰ ਨਾ ਫਲਾਣੇ ਘਰ ਜਾਈ, ਤੇਰਾ ਤੇ ਪਰਛਾਵਾਂ ਹੀ ਬੜਾ ਮਾੜਾ, ਅਗਲੇ ਘਰ ਵਿਆਹ ਹੋਇਆ ਵਾ। ਮੈਂ ਇਹ ਗੱਲ ਤੁਹਾਡੇ ਨਾਲ ਤਦ ਛੇੜੀ ਆ ਕਿ ਮਾਂ ਗੁਜਰੀ ਦਾ ਸਬਰ ਕਿੰਨਾ ਵਾ।
ਤੇਤੀ ਸਾਲ ਲੰਘ ਗਏ ਵਿਆਹ ਤੋਂ ਬਾਅਦ ਤੇ ਧੀ ਪੁੱਤ ਨਹੀਂ ਜਨਮ ਲੈਂਦਾ। ਅਸੀਂ ਇਹ ਚੀਜ਼ ਆਪੋ ਆਪਣੇ ਤੇ ਟਿਕਾ ਕੇ ਵੇਖੀਏ, ਅਸੀਂ ਵੀ ਗ੍ਰਸਤੀ ਆਂ, ਤੁਸੀਂ ਵੀ ਗ੍ਰਸਤੀ ਬੈਠੇ ਜੇ, ਕਿ ਤੇਤੀ ਸਾਲ ਕੋਈ ਧੀ ਪੁੱਤ ਹੀ ਨਾ ਹੋਵੇ ਤੇ ਸਾਡੇ ਘਰਾਂ ਦੀ ਹਾਲਤ ਕੀ ਹੁੰਦੀ ਆ।
ਹੂੰ।
ਅਸੀਂ ਉਹਨੂੰ ਸ਼ੱਕ ਦੀ ਨਿਗਾਹ ਨਾਲ ਵੇਖਦੇ ਆ, ਪਤਾ ਨਹੀਂ ਇਹਨੇ ਪਰਿਵਾਰ ਨੂੰ ਅੱਗੇ ਤੋਰਨਾ ਕਿ ਨਹੀਂ ਤੋਰਨਾ, ਪਤਾ ਨਹੀਂ ਇਹਨੇ ਪਰਿਵਾਰ ਦੀ ਕੋਈ ਬਾਂਹ ਫੜਨੀ ਕਿ ਨਹੀਂ ਫੜਨੀ। ਫਿਰ ਮੈਂ ਚੰਗੇ ਭਲੇ ਪਰਿਵਾਰ ਵੇਖੇ ਆ, ਦੋ ਚਾਰ ਸਾਲ ਧੀ ਪੁੱਤ ਨਹੀਂ ਹੋਇਆ, ਕਿਰਪਾਨਾਂ ਉੱਤੋਂ ਦੀ ਪਾਈਆਂ, ਚਿਹਰਿਆਂ ਤੇ ਦਾੜੇ ਪ੍ਰਕਾਸ਼ ਆ, ਉਹਨਾਂ ਨੇ ਕੋਈ ਝਾੜ ਫੂਕ ਵਾਲਾ ਨਹੀਂ ਛੱਡਿਆ, ਕੋਈ ਸਵਾਹ ਦੀ ਪੁੜੀ ਵਾਲਾ ਨਹੀਂ ਛੱਡਿਆ, ਕੋਈ ਸਿਰ ਫੇਰਨ ਵਾਲਾ ਨਹੀਂ ਛੱਡਿਆ, ਕੋਈ ਧਾਗਿਆਂ ਤਵੀਤਾਂ ਵਾਲਾ ਨਹੀਂ ਛੱਡਿਆ ਜੀ ਸਾਡੇ ਘਰ ਧੀ ਪੁੱਤ ਜੰਮ ਪਵੇ।
ਹੂੰ।
ਚੰਗੇ ਭਲੇ ਬੰਦੇ। ਫਿਰ ਉਹਨਾਂ ਡੇਰਿਆਂ ਦੇ ਵਿੱਚ ਸਾਡੀਆਂ ਨੌਵਾਂ ਧੀਆਂ ਦਾ ਸ਼ੋਸ਼ਣ ਹੁੰਦਾ ਵਾ। ਵੇਖੋ, ਧੀ ਤੇ ਪੁੱਤ ਰੱਬ ਦੀ ਦਾਤ ਆ, ਰੱਬ ਦੀ ਨਿਆਮਤ ਆ, ਔਲਾਦ ਟਾਈਮ ਨਾਲ ਘਰ 'ਚ ਹੋ ਪੈਣਾ। ਤੇ ਜਿਨ੍ਹਾਂ ਨੂੰ ਰੱਬ ਨੇ ਧੀਆਂ ਦਿੱਤਾ ਦਿੱਤੀਆਂ, ਉਹਨਾਂ ਲੋਕਾਂ ਨੇ ਜ਼ਿੰਦਗੀ 'ਚ ਕਈਆਂ ਨੇ ਬੜਾ ਸੁੱਖ ਪਾਇਆ, ਤੇ ਚਾਰ ਚਾਰ ਪੁੱਤਾਂ ਵਾਲੇ ਵੀ ਰੁਲ ਕੇ ਮਰੇ ਆ। ਇੱਥੇ ਦੁਨੀਆ ਦੇ ਉਦਾਹਰਨਾਂ ਹਜ਼ਾਰਾਂ ਹੈਗੀਆਂ ਵਾ।
ਹੂੰ ਹੂੰ।
ਚੌਵਾਂ ਚੌਵਾਂ ਪੁੱਤਾਂ ਵਾਲੇ ਵੀ ਬਿਰਧ ਆਸ਼ਰਮਾਂ ਦੇ ਵਿੱਚ ਰੋਲ ਕੇ ਮਾਰੇ ਅਗਲਿਆਂ ਨੇ। ਤੇ ਧੀਆਂ ਨੇ ਇੰਨਾ ਸੁੱਖ ਦਿੱਤਾ, ਧੀਆਂ ਨੇ ਇੰਨਾ ਨਾਂ ਦਿੱਤਾ, ਧੀਆਂ ਨੇ ਇੰਨਾ ਮਾਣ ਸਤਿਕਾਰ ਦਵਾਇਆ ਕਿ ਜਿੱਧਰੋਂ ਲੰਘ ਜਾਂਦੇ ਕਹਿੰਦੇ ਫਲਾਣੇ ਦਾ ਮਾਂ ਪਿਓ ਤੁਰੇ ਦਾ, ਫਲਾਣੀ ਇਹਨਾਂ ਦੀ ਧੀ ਆ।
ਹੂੰ।
ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਆ ਵੀ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਆਪਾਂ ਸਾਰੇ ਮਨਾ ਰਹੇ ਆ, ਬਸ ਐਸ ਨੁਕਤੇ ਤੇ ਕੰਮ ਕਰਨਾ ਵੀ ਸਿੱਖੀਏ। ਧੀ ਪੁੱਤ ਲੈਣ ਵਾਸਤੇ ਦੰਬੀਆਂ ਪਖੰਡੀਆਂ ਝਾੜੂ ਫੂਕ ਵਾਲਿਆਂ ਦਾ ਖਹਿੜਾ ਛੱਡੀਏ ਆਪਾਂ।
ਹੂੰ।
ਹੂੰ, ਸਹੀ ਗੱਲ ਹੈ।
ਜੇ ਮਾਂ ਗੁਜਰੀ ਤੇਤੀ ਸਾਲ ਸਬਰ ਕਰ ਸਕਦੀ ਆ, ਇਹ ਗੱਲ ਛੋਟੀ ਨਹੀਂ ਆ, ਬਹੁਤ ਵੱਡੀ ਆ। ਸਿੱਧਾ ਜਨਮ ਦੀ ਗੱਲ ਹੀ ਆਪਾਂ ਸਾਰੇ ਕਰੀ ਜਾਂਦੇ ਸਟੇਜ ਤੋਂ, ਐਸ ਨੁਕਤੇ ਤੇ ਗੱਲ ਜ਼ਰੂਰ ਕਰੀਏ ਆਪਾਂ ਸਾਰੇ ਜਾਣੇ।
ਹੂੰ।
ਕਿੱਡਾ ਵੱਡਾ ਸਬਰ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਕਿੱਡਾ ਵੱਡਾ ਸਿਦਕ ਆ ਮਾਂ ਗੁਜਰੀ ਦਾ ਵੀ ਤੇਤੀ ਸਾਲ ਔਲਾਦ ਦਾ ਮੂੰਹ ਹੀ ਨਹੀਂ ਵੇਖਿਆ ਜ਼ਿੰਦਗੀ ਦੇ ਵਿੱਚ। ਇਸ ਕਰਕੇ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਧੀ ਪੁੱਤ ਲੈਣ ਵਾਸਤੇ ਦੰਬੀਆਂ ਪਖੰਡੀਆਂ ਝਾੜੂ ਫੂਕ ਵਾਲਿਆਂ ਦਾ ਖਹਿੜਾ ਛੱਡੀਏ ਆਪਾਂ।
ਪੁੱਤਰ ਮਿਲਦੇ ਨਾ ਖੂਹਾਂ ਤੇ ਜਾਲ ਪਾਇਆ, ਪੁੱਤਰ ਮਿਲਦੇ ਨਾ ਖੂਹਾਂ ਤੇ ਜਾਲ ਪਾਇਆ, ਨਾ ਇਹ ਮਿਲਦੇ ਨੇ ਮੁੱਲ ਬਾਜ਼ਾਰ ਵਿੱਚੋਂ, ਨਾ ਇਹ ਪੂਜਿਆ ਮੜੀ ਮਸਾਣ ਮਿਲਦੇ, ਨਾ ਇਹ ਮਿਲਦੇ ਨੇ ਤੌਲੀ ਧਾਰ ਵਿੱਚੋਂ। ਹੋਏ ਉਹਨਾਂ ਕਿਸੇ ਨੂੰ ਪੁੱਤਰ ਕੀ ਦੇਣੇ,
ਹੂੰ।
ਅੰਤਰ ਤੁਰ ਗਏ ਜੋ ਆਪ ਸੰਸਾਰ ਵਿੱਚੋਂ, ਮਿਲਦਾ ਮੇਵਾ ਹੈ ਮਿੱਸੀਆਂ ਰੋਟੀਆਂ ਚੋਂ। ਮੱਧੂ ਛਾਂਗੀਆ ਗੁਰੂ ਦਰਬਾਰ ਵਿੱਚੋਂ, ਮੱਧੂ ਛਾਂਗੀਆ ਗੁਰੂ ਦਰਬਾਰ ਵਿੱਚੋਂ।
ਉਸ ਪਟਨੇ ਦੀ ਮੁਬਾਰਕ ਧਰਤੀ ਦੇ ਉੱਤੇ ਗੁਰੂ ਕਲਗੀਧਰ ਪਾਤਸ਼ਾਹ ਦਾ ਅਵਤਾਰ ਹੋਇਆ। ਜ਼ਿੰਦਗੀ ਦੇ ਪਹਿਲੇ ਸੱਤ ਸਾਲ ਦਸਵੇਂ ਪਾਤਸ਼ਾਹ ਨੇ ਪਟਨੇ ਦੀ ਧਰਤੀ ਤੇ ਗੁਜ਼ਾਰੇ ਨੇ ਬਚਪਨ ਦੇ, ਤੇ ਇੰਨੀਆਂ ਖੇਡਾਂ ਕੀਤੀਆਂ ਪਟਨੇ ਦੀ ਧਰਤੀ ਤੇ, ਇੰਨੇ ਚੋਜ ਕੀਤੇ ਮਹਾਰਾਜ ਨੇ ਪਟਨੇ ਦੀ ਧਰਤੀ ਤੇ ਕਿ ਦੁਨੀਆ ਵੇਖ ਕੇ ਅਸ਼ ਅਸ਼ ਕਰ ਉੱਠੀ। ਹੁਣ ਖੇਡਾਂ ਮਹਾਰਾਜ ਨੇ ਉਹ ਖੇਡੀਆਂ ਜਿਹੜੀਆਂ ਤੁਹਾਡੇ ਬੱਚੇ ਖੇਡਦੇ ਆ।
ਹੂੰ।
ਬੱਚਾ ਸ਼ੈਤਾਨੀ ਨਾ ਕਰੇ ਤੇ ਫਿਰ ਬੱਚਾ ਕਾਹਦਾ ਹੋਇਆ?
ਹੂੰ।
ਬੱਚਾ ਜੇ ਇੱਕ ਅੱਧੀ ਚੀਜ਼ ਨਾ ਮਹੀਨੇ 'ਚ ਤੋੜੇ, ਕਿਤੇ ਭੱਜ ਕੇ ਐਨੂੰ ਨਾ ਜਾਵੇ, ਕਿਤੇ ਸੋਫਿਆਂ ਦੀ ਰੇਲ ਨਾ ਬਣਾਵੇ, ਫਿਰ ਉਹਨੂੰ ਬੱਚਾ ਕੌਣ ਆਖੂਗਾ?
ਹੂੰ।
ਸਾਰਿਆਂ ਦੇ ਘਰਾਂ 'ਚ ਬੱਚੇ ਆ, ਸਾਡੇ ਘਰਾਂ 'ਚ ਵੀ ਬੱਚੇ ਆ। ਵੱਖਰੀ ਗੱਲ ਜਦੋਂ ਆਪਾਂ ਮਾੜੀ ਜੀ ਸੰਭਾਲ ਵਾਲੇ ਹੋ ਜਾਂਦੇ ਆ, ਇਹ ਬਹੁਤਾ ਸ਼ੈਤਾਨ ਆ। ਆਪਣੀ ਮਾਂ ਪਿਓ ਨੂੰ ਪੁੱਛੀ ਤੂੰ ਇਹਦਾ ਵੀ ਬਾਪ ਸਾਂ ਜਦੋਂ ਤੂੰ ਛੋਟਾ ਸਾਂ।
<laughs> ਸਹੀ ਗੱਲ ਹੈ।
ਸਾਰੇ ਬੰਦੇ ਇਦਾਂ ਹੀ ਕਰਦੇ ਆ।
ਹੂੰ।
ਬਚਪਨ ਦਾ ਬਚਪਨਾ ਤਦ ਸੋਹਣਾ ਲੱਗਦਾ ਜਦੋਂ ਉਹਦੀਆਂ ਖੇਡਾਂ ਹੈਗੀਆਂ।
ਸਹੀ ਗੱਲ ਹੈ।
ਤੇ ਜਿਨ੍ਹਾਂ ਘਰਾਂ 'ਚ ਬੱਚੇ ਬਹੁਤ ਸ਼ੈਤਾਨੀ ਕਰਦੇ ਆ, ਜੇ ਸਰਦਾਰ ਕੰਮ ਤੇ ਚੱਲ ਜੇ ਤੇ ਮਗਰੋਂ ਨਿਆਣਾ ਚੁੱਪ ਕਰਕੇ ਸੰਤ ਬਣ ਕੇ ਤੇ ਮੰਜੇ ਤੇ ਬਹਿ ਜੇ ਤੇ ਸਾਰੇ ਟੱਬਰ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਫੋਨ ਤੇ ਫੋਨ ਖੜਕਦਾ, ਇਹਦੇ ਉੱਠਿਆ ਹੀ ਨਹੀਂ ਸਵੇਰ ਦਾ ਮੰਜੇ ਤੋਂ, ਉਹ ਬੈਠਾ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਉਹਦਾ ਜ਼ਿੰਦਗੀ ਦਾ ਇੱਕ ਪਾਰਟ ਆ ਹੱਸਣਾ ਖੇਡਣਾ। ਪਰ ਗੁਰੂ ਕਲਗੀਧਰ ਪਾਤਸ਼ਾਹ ਨੇ ਜਿਹੜੀਆਂ ਖੇਡਾਂ ਖੇਡੀਆਂ ਵੇਖੋ ਕਿੰਨੀਆਂ ਨਿਆਰੀਆਂ ਵਾ। ਉਦਾਹਰਨ ਦੇਣ ਲੱਗਾ ਇੱਕ ਮੈਂ। ਨਵਾਬ ਦੀ ਪਾਲਕੀ ਤੁਰੀ ਆਵੇ ਤੇ ਨਵਾਬ ਦੇ ਅੱਗੇ ਅੱਗੇ ਉਹਦਾ ਨੌਕਰ ਆਵਾਜ਼ ਦਿੰਦਾ ਆਵੇ, ਹੋਸ਼ਿਆਰ ਖਬਰਦਾਰ ਨਵਾਬ ਆ ਰਹੇ ਨੇ, ਸਾਰੇ ਝੁੱਕ ਕੇ ਸਜਦਾ ਕਰੋ। ਹੁਣ ਇਸਲਾਮ ਦੇ ਵਿੱਚ ਇਦਾਂ ਝੁੱਕ ਕੇ ਸਜਦਾ ਕਰਨਾ ਪੈਣਾ। ਹੁਣ ਦਸਵੇਂ ਪਾਤਸ਼ਾਹ ਦੀ ਉਮਰ ਹੈ ਪੰਜ ਸਾਲ। ਪੰਜ ਸਾਲ ਦੇ ਬੱਚੇ ਤੁਸੀਂ ਵੇਖੀ ਆ।
ਹੂੰ।
ਦਸਵੇਂ ਪਾਤਸ਼ਾਹ ਦੀ ਉਮਰ ਆ ਪੰਜ ਸਾਲ। ਮਹਾਰਾਜ ਦੇ ਨਾਲ ਨਿੱਕੇ ਨਿੱਕੇ ਬੱਚੇ ਖਲੋਤੇ ਆ। ਪਾਤਸ਼ਾਹ ਨੇ ਆਪਣੇ ਬੱਚਿਆਂ ਨੂੰ, ਹਾਣੀਆਂ ਨੂੰ ਆਖਿਆ ਵੀ ਸਾਡੇ ਚੋਂ ਕੋਈ ਬੰਦਾ ਸਜਦਾ ਨਹੀਂ ਕਰੂਗਾ। ਜਦੋਂ ਨਵਾਬ ਦੀ ਪਾਲਕੀ ਸਾਹਮਣੇ ਆਈ ਨਾ, ਤਾੜੀਆਂ ਮਾਰ ਕੇ ਤੇ ਦੰਦ ਖੜਾ ਕੇ ਭੱਜਣਾ ਜੇ ਆਪਾਂ ਬਸ। ਹੁਣ ਇਹਦੇ 'ਚ ਇਹ ਨਹੀਂ ਆ ਵੀ ਬਦਤਮੀਜ਼ੀ ਆ,
ਹੂੰ।
ਕਿਉਂ ਦੰਦ ਖੜਾਏ। ਤੂੰ ਪਿਆਰ ਨਾਲ ਕਹਿ, ਅਸੀਂ ਦਸ ਵਾਰੀ ਸਤਿ ਸ੍ਰੀ ਅਕਾਲ ਬੁਲਾਉਣ ਨੂੰ ਤਿਆਰ ਆ, ਪਰ ਜੇ ਤੂੰ ਜ਼ਬਰਦਸਤੀ ਆਖੇ ਵੀ ਝੁੱਕ ਕੇ ਮੱਥਾ ਟੇਕੋ, ਉਹ ਸਾਨੂੰ ਗੁਲਾਮੀ ਦਾ ਅਹਿਸਾਸ ਆ, ਲੱਤ ਥੱਲਿਓਂ ਨਹੀਂ ਲੰਘਣਾ ਬਸ ਤੇਰੀ। ਇੱਥੇ ਗੱਲ ਆ।
ਹੂੰ।
ਸਹੀ।
ਪਿਆਰ ਨਾਲ ਕਹੇ ਵੀ ਸਤਿ ਸ੍ਰੀ ਅਕਾਲ ਬੁਲਾਓ, ਅੱਲਾ ਕਰ ਦਿਓ, ਸਲਾਮ ਕਰ ਦਿਓ, ਕਰ ਦਿਆਂਗੇ। ਪਰ ਜੇ ਤੂੰ ਆਖੇ ਵੀ ਜ਼ਬਰਦਸਤੀ ਆ ਰਿਹਾ ਏ ਤੇ ਇਹਨੂੰ ਝੁੱਕ ਕੇ ਮੱਥਾ ਟੇਕਣਾ ਹੀ ਟੇਕਣਾ ਵਾ, ਸਜਦਾ ਕਰਨਾ ਹੀ ਕਰਨਾ ਵਾ, ਪੰਜ ਸਾਲ ਦੀ ਉਮਰ ਚ ਪਾਤਸ਼ਾਹ ਗੁਰਦੇਵ ਨੇ ਆਖਿਆ ਬਿਲਕੁਲ ਨਹੀਂ, ਏਦਾਂ ਨਹੀਂ ਜੀ ਹੋਣਾ।
ਹੁਣ ਉਹ ਬੀਜ ਪਤਾ ਕਿੱਥੇ ਬੀਜਿਆ ਗਿਆ ਮੁੜ ਕੇ ਜਾ ਕੇ, ਚੇਤਾ ਤੁਹਾਨੂੰ? ਪਟਨੇ ਦੀ ਧਰਤੀ। ਪੰਜ ਸਾਲ ਦੀ ਉਮਰ 'ਚ ਦਸਵੇਂ ਪਾਤਸ਼ਾਹ ਨੇ ਨਵਾਬ ਨੂੰ ਝੁਕਣ ਤੋਂ ਇਨਕਾਰ ਕਰ ਦਿੱਤਾ। ਧਿਆਨ ਲੈ ਕੇ ਚੱਲੋ, ਸਰਹੰਦ ਦੀ ਧਰਤੀ, ਵਜ਼ੀਰ ਖਾਨ ਦੀ ਕਚਹਿਰੀ, ਉਸੇ ਹੀ ਗੁਰੂ ਕਲਗੀਧਰ ਪਾਤਸ਼ਾਹ ਦਾ ਪੁੱਤ ਪੰਜ ਸਾਲ ਦੀ ਉਮਰ 'ਚ ਕਚਹਿਰੀ ਵਿੱਚ ਖਲੋਤਾ ਵਾ। ਵਜ਼ੀਰ ਖਾਨ ਕਹਿੰਦਾ ਝੁੱਕ ਕੇ ਸਜਦਾ ਕਰ। ਕਹਿੰਦਾ ਮੇਰੇ ਬਾਪੂ ਨੇ ਨਹੀਂ ਪੰਜ ਸਾਲ ਦੀ ਉਮਰ 'ਚ ਕੀਤਾ, ਮੈਨੂੰ ਕਿੱਥੋਂ ਝੁਕਾ ਲੇਗਾ ਤੂੰ?
ਹਮ।
ਜੇ ਮੇਰਾ ਪਿਓ ਨਹੀਂ ਝੁਕਿਆ, ਮੇਰਾ ਬਾਪ ਨਹੀਂ ਝੁਕਿਆ, ਮੈਂ ਸਜਦਾ ਕਿੱਥੋਂ ਕਰੂੰ?
ਹਾਂ।
ਹੁਣ ਦਸਵੇਂ ਪਾਤਸ਼ਾਹ ਦੀ ਆਹ ਸ਼ਿਕਾਇਤ ਨਾ ਪਟਨਾ ਅਸਾਮ ਕੀਤੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਸੁਣਿਓ ਜਰਾ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਿਕਾਇਤ ਕੀਤੀ ਗਈ ਕਿ ਤੁਹਾਡਾ ਪੁੱਤ ਅੱਜ ਨਵਾਬ ਨੂੰ ਝੁਕਿਆ ਨਹੀਂ ਆ, ਨਵਾਬ ਨੂੰ ਮੱਥਾ ਨਹੀਂ ਟੇਕਿਆ, ਸਗੋਂ ਦੰਦ ਖੜਾਏ ਆ ਤੇ ਤਾੜੀਆਂ ਮਾਰੀਆਂ ਵਾ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਜਵਾਬ ਦਿੱਤਾ ਫਿਰ ਅਸਾਮ ਦੇ ਵਿੱਚੋਂ। ਮਹਾਰਾਜ ਨੇ ਆਖਿਆ ਵੀ ਝੁਕਣਾ ਬਿਲਕੁਲ ਨਹੀਂ ਆ, ਝੁਕਣਾ ਬਿਲਕੁਲ ਨਹੀਂ। ਗੋਬਿੰਦ ਰਾਏ ਨੇ ਜੋ ਕੀਤਾ ਵਾ ਬਿਲਕੁਲ ਠੀਕ ਕੀਤਾ ਵਾ। ਹੁਣ ਅਗਲੀ ਗੱਲ ਧਿਆਨ ਨਾਲ ਸੁਣਿਓ, ਗੁਰੂ ਤੇਗ ਬਹਾਦਰ ਮਹਾਰਾਜ ਨੇ ਜਿਹੜੀ ਚਿੱਠੀ ਘੱਲੀ ਆ, ਜੇ ਨਵਾਬ ਘਰ ਸ਼ਿਕਾਇਤ ਲੈ ਕੇ ਆਵੇ, ਹੁਣ ਆਉਂਦਾ ਹੀ ਆ ਨਾ, ਤੁਹਾਡਾ ਨਿਆਣਾ ਰਾਹ 'ਚ ਕਿਸੇ ਨੂੰ ਛੇੜੇ ਤੇ ਮੰਮੀ ਘਰ ਹੀ ਆਊ ਅਗਲਿਆਂ ਦੀ।
ਹਮ।
ਜੇ ਨਵਾਬ ਘਰ ਸ਼ਿਕਾਇਤ ਲੈ ਕੇ ਆਵੇ, ਗੁਰੂ ਤੇਗ ਬਹਾਦਰ ਮਹਾਰਾਜ ਲਿਖਦੇ ਆ ਕਿ ਗੋਬਿੰਦ ਰਾਏ ਦੀ ਜੇ ਕੋਈ ਸ਼ਿਕਾਇਤ ਨਵਾਬ ਲੈ ਕੇ ਆਵੇ, ਨਵਾਬ ਨੂੰ ਪੈਰਾਂ ਵਾਲੇ ਪਾਸੇ ਬਣਾਉਣਾ ਵਾ, ਮਤਾ ਕਿਤੇ ਸਿਰ ਵਾਲੇ ਪਾਸੇ ਮੰਜੇ ਤੇ ਨਾ ਬਿਠਾ ਲਿਓ। ਘਰ ਗੁਰੂ ਨਾਨਕ ਦਾ ਵਾ, ਜਿੱਡਾ ਮਰਜ਼ੀ ਕੋਈ ਨਵਾਬ ਹੈ, ਬਾਉਣਾ ਪੈਰਾਂ ਵਾਲੇ ਪਾਸੇ ਜਾਂ ਸਿਰ ਵਾਲੇ ਪਾਸੇ ਨਹੀਂ ਬਾਉਣਾ।
ਤੁਸੀਂ ਦੇਖਿਆ ਕਿ ਪੰਜ ਸਾਲ ਦੇ ਗੋ- ਗੋਬਿੰਦ ਸਿੰਘ ਜੀ ਦੀ ਦਲੇਰੀ ਕਿਸ ਹਾਂ, ਨਵਾਬ ਦੇ ਸਾਹਮਣੇ ਬਿਲਕੁਲ ਨਹੀਂ ਝੁਕੇ, ਹਨਾ?
ਹਾਂ, ਉਹ ਬਿਲਕੁਲ ਵੀ ਨਹੀਂ ਝੁਕੇ। ਹਮ, ਜਿਵੇਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਜਿਹੜੇ ਪੁੱਤ ਸੀ ਹੈ ਨਾ, ਉਹਨਾਂ ਨੇ ਵੀ ਅੱਗੇ ਜਿਵੇਂ ਵਜ਼ੀਰ ਖਾਨ ਅੱਗੇ ਬਿਲਕੁਲ ਸਿਰ ਨਹੀਂ ਝੁਕਾਇਆ, ਉਹਨਾਂ ਨੇ ਵੀ ਜਵਾਬ ਦਿੱਤਾ ਸੀ ਅੱਗੇ ਕਿ ਜਦ ਮੇਰੇ ਪਿਓ ਨੇ ਨਹੀਂ ਝੁਕਾਇਆ ਪੰਜ ਸਾਲ ਦੀ ਉਮਰ 'ਚ, ਫਿਰ ਤੂੰ ਮੇਰੇ ਤੋਂ ਕਿੱਥੇ ਝੁਕਾ ਲੇਗਾ।
ਹਮ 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 ਹਾਂਜੀ।
ਇੱਕ ਹੋਰ ਵੀ ਇਹਨਾਂ ਨੇ ਕਹੀ ਸੀ ਗੱਲ ਕਿ ਸਟਾਰਟਿੰਗ 'ਚ ਹੀ ਕਹੀ ਸੀ ਕਿ ਜਿਵੇਂ ਮੁੰਡੇ ਕੁੜੀਆਂ ਦਾ ਹੁਣ ਹੁੰਦਾ ਹੈ ਨਾ, ਇੱਕ ਇਹ ਵੀ ਲਾ ਲਓ ਊਚ ਨੀਚ ਵੀ ਹੁੰਦਾ ਸੀ ਪਹਿਲਾਂ ਕਿ ਚਾਰ ਪੁੱਤ ਜੰਮ ਕੇ ਵੀ ਕਿਸੇ ਦਾ ਘਰ ਨਹੀਂ ਵਸਿਆ ਤੇ ਇੱਕ ਧੀ ਨੇ ਵੀ ਵਸਾਇਆ ਘਰ, ਹੈ ਨਾ।
ਹਮ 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 ਹਮ
ਬਹੁਤ ਵੱਡੀ ਗੱਲ ਹੈ ਤੇ ਬਹੁਤ ਹੀ ਧਿਆਨ ਲਾਉਣ ਵਾਲੀ ਗੱਲ ਹੈ ਇਹ ਵਾਲੀ। ਪਹਿਲੇ ਵੀ ਮਤਲਬ ਮੰਨਦੇ ਸੀ ਇਸ ਗੱਲਾਂ ਨੂੰ ਤੇ ਅੱਜ ਵੀ ਮੰਨਦੇ ਹੈ।
ਹਮ
ਤੇ ਜਿਨ੍ਹਾਂ ਦੇ ਧੀ ਪੁੱਤ ਨਹੀਂ ਹੁੰਦੇ, ਕਹਿੰਦੇ ਉਹ ਅਹ, ਬਾਬਿਆਂ ਕੋਲ ਵੀ ਜਾਂਦੇ, ਜਿਨ੍ਹਾਂ ਨੇ ਖੰਡਾ ਪਾਇਆ ਜਾਂ ਫਿਰ ਜਿਨ੍ਹਾਂ ਦੇ ਦਾੜ ਹੈ, ਉਹ ਵੀ ਜਾਂ ਨਹੀਂ ਜਾਣਾ ਚਾਹੀਦਾ, ਰੱਬ 'ਤੇ ਵਿਸ਼ਵਾਸ ਰੱਖੋ।
ਹਮ ਹਮ ਨਹੀਂ ਜਾਣਾ ਚਾਹੀਦਾ।
ਤੇ ਕਹਿ ਰਹੇ ਤੇਤੀ ਸਾਲ ਅ, ਗੁਰੂ ਤੇਗ ਬਹਾਦਰ ਜੀ ਨੇ ਵੀ ਲੰਘਾਏ ਹੈ, ਹੈ ਨਾ, ਮਾਂ ਗੁਜਰੀ ਜੀ ਨੇ ਵੀ ਕਿ ਤੇਤੀ ਸਾਲ ਉਹਨਾਂ ਨੇ ਬੱਚੇ ਦਾ ਮੂੰਹ ਵੀ ਨਹੀਂ ਦੇਖਿਆ ਸੀ।
ਗੁ ਮਾਂ ਗੁਜਰੀ ਜੀ ਨੇ ਵੀ, ਹਾਂ।
ਕਿੰਨੇ ਵੱਡੇ ਹੁੰਦੇ ਤੇਤੀ ਸਾਲ, ਤੇ ਦੋ ਚਾਰ ਸਾਲ ਬਾਅਦ ਹੀ ਤਾਨੇ ਦੇਣੇ ਸਟਾਰਟ ਕਰ ਦਿੰਦੇ ਆ ਘਰ 'ਚ, ਹੈ ਨਾ।
ਹਮ ਹਮ ਹਾਂਜੀ ਹਾਂਜੀ।
ਤੇ ਉਹਨਾਂ ਨੇ ਕਿੰਨਾ ਸਹਿਆ ਹੈ ਉਸ ਟਾਈਮ ਤੇਤੀ ਸਾਲ।
ਸਹੀ।
ਉਹ ਤਾਂ ਨਹੀਂ ਗਏ ਸੀ ਕਿਸੇ ਬਾਬੇ ਕੋਲ, ਹੈ ਨਾ।
ਹਮ
ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਜਿਹੜੀ ਅੱਜ ਦੀ ਜਿਹੜੀ ਜਨਰੇਸ਼ਨ ਆ ਰਹੀ ਆ, ਉਹ ਮਤਲਬ ਬਹੁਤ ਹੀ ਜ਼ਿਆਦਾ ਓਵਰ ਐਡਵਾਂਸ ਹੈ, ਹੈ ਨਾ।
ਹਮ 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 ਹਮ
ਤੇ ਨਾਲੇ ਇਹ ਵੀ ਗੱਲ ਹੈ ਕਿ ਜਿਹੜੇ ਪਿਛਲੇ ਦੇ ਇਤਿਹਾਸ ਹੈ ਸਾਡਾ, ਹੈ ਨਾ, ਜਿਹੜਾ ਰਿਹਾ ਹੈ ਤੇ ਅੱਜ ਦਾ ਸਾਰਾ ਬਹੁਤ ਹੀ ਫਰਕ ਹੈ ਸਾਰਿਆਂ 'ਚ, ਹੈ ਨਾ।
ਹਮ ਹਮ
ਜਿਵੇਂ ਜਿਵੇਂ ਅੱਗੇ ਐਡਵਾਂਸ ਆਈ ਜਾ ਰਹੀ ਹੈ, ਉਵੇਂ ਉਹ ਸਭ ਕੁਛ ਚੇਂਜ ਹੋਈ ਜਾ ਰਿਹਾ।
ਵੀ ਜਿਨ੍ਹਾਂ ਦੇ ਹਾਂ ਹਮ ਵੈਸੇ ਜਿੰਨਾ ਦੇਖਿਆ ਜਾਏ ਤਾਂ ਜਿੰਨਾ ਜਿਨ੍ਹਾਂ ਦੇ ਚਾਰ ਚਾਰ ਪੁੱਤਰ ਹੈ, ਉਹ ਵੀ ਆਸ਼ਰਮਾਂ 'ਚ ਵੀ ਰੁੱਲ ਰਹੇ ਹੈ ਔਰ ਧੀਆਂ ਨੇ ਸੰਭਾਲਿਆ।
ਹੂੰ ਹਾਂ ਹੂੰ ਧੀਆਂ ਨੇ ਸੰਭਾਲਿਆ। ਤੇ ਇਹਨਾਂ ਦੀ ਜਿਹੜੀ ਕਹੀ ਗੱਲ, ਬਹੁਤ ਵਧੀਆ ਗੱਲ ਕਹੀ ਹੈ ਇਹਨਾਂ ਨੇ, ਹੈ ਨਾ। ਛੋਟੇ ਹੁੰਦੇ ਕਹਿੰਦੇ ਉਹ ਵੀ ਖੇਲਦੇ ਸੀ ਸਾਡੇ ਵਾਂਗੂ, ਜਿਵੇਂ ਅਸੀਂ ਖੇਲਦੇ ਹਾਂ, ਤੇ ਉਹਨਾਂ ਨੇ ਸਿਰ ਚੁੱਕ ਹਾਂ, ਗੁਲਾਮੀ।
ਹਮ ਹਮ ਉਹ ਕਹਿੰਦੇ ਸੀ ਵੀ ਗੁਲਾਮੀ ਨਹੀਂ ਸਹਿਣੀ, ਪਿਆਰ ਨਾਲ, ਜੋ ਪਿਆਰ ਨਾਲ ਕਹੋਗੇ ਤਾਂ ਸਤਿ ਸ਼੍ਰੀ ਅਕਾਲ, ਪਿਆਰ ਨਾਲ ਤਾਂ ਫਤਿਹ ਵੀ ਬੁਲਾ ਦਾਂਗੇ, ਮਗਰ ਜਿਵੇਂ ਗੁਲਾਮੀ ਦੇ ਨੀਚੇ ਨਹੀਂ ਜੀਣਾ ਬਿਲਕੁਲ ਵੀ।
ਹੂੰ ਹਾਂ, ਕਿ ਗੁਲਾਮੀ ਨਹੀਂ ਸਹਿਣੀ। ਤੇ ਜਿਹੜੇ ਜਦ ਗੁਰੂ ਤੇਗ ਬਹਾਦਰ ਜੀ ਨੂੰ ਨਵਾਬ ਨੇ ਆ ਕੇ ਦੱਸਿਆ, ਹੈ ਨਾ, ਕਿ ਇੰਝ ਇੰਝ ਹੋਇਆ, ਤਾਂ ਉਹਨਾਂ ਨੇ ਕਿਹਾ ਕਿ ਗੁਰੂ ਤੇ ਗੋਬਿੰਦ ਸਿੰਘ ਜੀ ਨੇ, ਗੁਰੂ ਹੈ ਨਾ, ਉਹਨਾਂ ਨੇ ਸਹੀ ਕਰਿਆ ਜੋ ਕਰਿਆ।
ਹਮ
ਪਟਨਾ ਸਾਹਿਬ ਉਹਨਾਂ ਨੇ ਦਸ ਸਾਲ ਕੱਢੇ ਹੈ, ਬਚਪਨ ਬਿਤਾਇਆ ਆਪਣਾ।
ਹਮ ਹਮ ਹਮ
ਤੇ ਕੀ ਕਹਿੰਦੇ ਆ ਕਿ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਗੱਲ ਸਮਝਾਈ ਹੈ ਕਿ ਇਤਿਹਾਸ ਦੱਸਿਆ। ਤੁਹਾਨੂੰ ਸਾਰਿਆਂ ਨੂੰ ਵੀ ਇਹ ਇਤਿਹਾਸ ਜਿਹੜਾ ਅੱਗੇ ਅੱਗੇ ਜ਼ਰੂਰ ਸ਼ੇਅਰ ਕਰਨਾ ਚਾਹੀਦਾ ਤਾਂ ਕਿ ਸਾਰਿਆਂ ਨੂੰ ਪਤਾ ਲੱਗੇ, ਹੈ ਨਾ।
ਹਮ ਹਮ
ਤੇ ਇਸ ਕਮੈਂਟ ਸੈਕਸ਼ਨ 'ਤੇ ਆਪਣੀ ਰਾਏ ਜ਼ਰੂਰ ਦਿਓ। ਬਾਕੀ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।